ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਬੱਚਿਆਂ ਦਿਖਾਵਾਂਗੇ ਐਚ ਐਫ ਦੀਆਂ ਹੀਫਰਾਂ। ਇਹ ਸੇਲ ਆ ਤੇ ਡਿਟੇਲ ਆਪਾਂ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ, ਕਿੰਨੀ ਇਹਨਾਂ ਦੀ ਏਜ ਆ ਤੇ ਮੂੰਹੋਂ ਕਿਵੇਂ ਆ, ਕਿਹੜੀ ਦਾ ਸੀਮਨ ਲੱਗਿਆ, ਕਿਹੜੀ ਦਾ ਨਹੀਂ ਲੱਗਿਆ। ਇਹ ਤਿੰਨ ਦੇ ਤਿੰਨੇ ਹੈਗੇ ਬੱਚਿਆਂ ਦਾ ਸੇਲ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਆਪਣਾ ਜਸਪ੍ਰੀਤ ਬਾਈ, ਪਿੰਡ ਕਾਨੇ ਕੀ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ।
ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ।
ਛਿਹੱਤਰ ਦੋ ਸੌ ਬਹੱਤਰ।
ਆਪਣੇ ਕੋਲ ਤਿੰਨ ਆ ਗਈਆਂ ਐਚ ਐਫ ਦੀਆਂ ਬੱਚੀਆਂ।
ਹਾਂਜੀ ਹਾਂਜੀ ਬਾਈ।
ਪਹਿਲਾ ਨੰਬਰ ਜਿਹੜੀ ਬੱਚੀ ਬੰਦੀ ਵੀ ਆ, ਇਹ ਕਿੰਨੀ ਉਮਰ?
ਹਾਂਜੀ ਬਾਈ।
ਇੱਕ ਨੰਬਰ ਦਾ ਪਿਆ ਵਾ ਟੈਗ ਇਹਦੇ, ਹਨਾ?
ਹਾਂਜੀ ਬਾਈ।
ਟੈਗ ਆਪਾਂ ਹੀ ਪਾਇਆ।
ਇਹ ਟੈਗ ਵੀਰੇ ਉਹਨਾਂ ਦੇ ਪਾਏ ਹੋਏ ਸੀ ਆਪਾਂ, ਕਿਉਂ ਨੰਬਰ ਅਦਲਾ ਬਦਲੀ ਜਿਹੇ ਹੋ ਜਾਂਦੇ ਨੇ।
ਠੀਕ ਹੈ,
ਠੀਕ ਹੈ, ਇਹ ਨੰਬਰ ਆਪਾਂ ਉਹਨਾਂ ਟੈਗ ਕੱਢ ਕੇ ਉਹਨਾਂ ਗਲੀਆਂ ਦੇ ਵਿੱਚ ਆਪਾਂ ਆਪਦੇ ਟੈਗ ਪਾਤੇ ਸੀਗੇ।
ਠੀਕ ਹੈ।
ਹਾਂ।
ਤੇ ਆਪਾਂ ਤਿੰਨੇ ਇਕੱਠੇ ਲੈਤੇ, ਅਲੱਗ-ਅਲੱਗ ਆਈਆਂ?
ਨਹੀਂ, ਇਹ ਅਲੱਗ-ਅਲੱਗ ਆਈਆਂ ਨੇ ਵੀਰੇ, ਇਹ ਆਪਣੀ ਇਹ ਅਲੱਗ ਹੀ ਹੈ, ਉਹ ਦੋਵੇਂ ਇਕੱਠੀਆਂ ਆਈਆਂ ਹੋਈਆਂ ਨੇ।
ਠੀਕ ਹੈ। ਜਿਹੜੀ ਆਪਾਂ ਪਹਿਲਾ ਨੰਬਰ ਇੱਕ ਨੰਬਰ ਦਾ ਟੈਗ ਇਹਦੇ ਪਿਆ ਵਾ, ਕਿੰਨੀ ਇਹਦੀ ਏਜ ਆ, ਕੀ ਇਹਦਾ ਪਿਛੋਕੜ ਆ?
ਹਾਂਜੀ। ਏਜ ਵੀਰੇ ਇਹਦੀ ਹੈਗੀ ਸੋਲਾਂ ਸਤਾਰਾਂ ਕੁ ਮਹੀਨਿਆਂ ਦੀ ਹੈ, ਵੱਧ ਤੋਂ ਚਲੋ ਇੱਕ ਅੱਧਾ ਮਹੀਨਾ ਵੱਧ ਲਾ ਲਓ।
ਠੀਕ ਹੈ।
ਤੇ ਇਹਦੇ ਸੀਮਨ ਲੱਗੇ ਨੂੰ ਹੋ ਗਿਆ ਅੱਜ ਵੀਰੇ ਵੀਹ ਦਿਨ।
ਇਹਦੇ ਬੱਚੀ ਦੇ ਆਪਾਂ ਆਪ ਰਖਾਇਆ?
ਹਾਂਜੀ। ਆਪ ਆਪ ਖੁਦ ਰਖਵਾਇਆ।
ਵਧੀਆ ਰਖਾਇਆ ਸੀਮਨ?
ਇਹ ਸੈਕਸਡ ਸੀਮਨ ਲੱਗ ਰਖਵਾਇਆ ਵੀਰੇ ਮੈਜਿਕ ਦਾ।
ਮੈਜਿਕ ਦਾ ਸੈਕਸਰ ਸੀਮਨ ਰਖਾਤਾ।
ਹਾਂਜੀ ਹਾਂ।
ਤੇ ਆਪ ਇਹਦੇ ਪਤਾ ਕਿਹੜੇ ਸੀਮਨ ਦੀ ਖੁਦ ਆਪ ਹੈ?
ਨਹੀਂ, ਆਪ ਵੀਰੇ ਕੋਈ ਪਤਾ ਨਹੀਂ, ਆਪਾਂ ਐਵੇਂ ਕਹੀਏ।
ਕੀ ਇਹਦੀ ਮਦਰ ਰਿਕਾਰਡ ਜਿੱਥੋਂ ਖਲੇਤੀ ਆਪਾਂ?
ਇਹਦੇ ਮਾਂ ਦਾ ਵੀ ਤੀਹ ਪਲੱਸ ਸੀਗਾ।
ਤੀਹ ਪਲੱਸ ਇਹਦੀ ਮਦਰ ਰਿਕਾਰਡ ਸੀਗਾ।
ਹਾਂਜੀ ਹਾਂ।
ਤੇ ਗੱਭਣ ਹੋਣੀ ਅੱਗੇ ਦੀ ਕਿਸਮਤ ਤੇ ਡਿਪੈਂਡ ਆ।
ਅੱਗੇ ਦੀ ਕਿਸਮਤ ਹੈ ਵੀਰੇ।
ਸੋਲਾਂ ਪੰਦਰਾਂ ਸੋਲਾਂ ਸਤਾਰਾਂ ਮਹੀਨੇ ਵਿੱਚ ਵਿੱਚ ਇਹਦੀ ਹੈਗੀ ਏਜ।
ਬਸ ਉਹ ਅਠਾਰਾਂ ਦੀ ਲਾ ਲਓ, ਵੱਧ ਤਾਂ ਨਹੀਂ ਹੈਗੀ ਵੀਰੇ ਇਹ।
ਠੀਕ ਹੈ। ਮੂੰਹੋਂ ਖੀਰੀ ਹੈ ਨਾ?
ਮੂੰਹ ਖੀਰੀ।
ਸੋ ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਹੈ ਨਾ?
ਇਹ ਥਾਂ ਚਾਰ ਨੇ ਬਿਲਕੁਲ ਵੀਰੇ।
ਸੋ ਥਣ ਚਾਰ ਆ, ਚੰਗੀ ਝੋੜੀ ਆ, ਮੋਟਾ ਸੋਹਣਾ ਥਣ ਕੱਢੂ ਵਧੀਆ, ਹਨਾ?
ਪੂਰਾ ਵੇ। ਬਾਕੀ ਫੇਸ ਦੀ ਕੁਆਲਿਟੀ ਦੇਖੋ, ਨਿੱਘਾ ਨਿੱਘਾ ਕੰਨ ਹਨਾ।
ਠੀਕ ਹੈ, ਪੂਰੀ ਜਾਤ ਪਾਤ ਚ ਪੈਂਦੀ ਆ।
ਹਾਂ, ਪੂਰੀ ਜਾਂਚ ਤੁਸੀਂ।
ਸੋ ਬੋਦੀ ਵਾਲੀ ਵਹਿੜ ਆ, ਬੱਚੀ ਆ ਸੌਰੀ, ਤੇ ਗੱਭਣ ਹੋਈ ਵੀ ਆ, ਉਹ ਅਗਲੇ ਦੀ ਕਿਸਮਤ ਤੇ ਡਿਪੈਂਡ ਆ, ਚਾਹੇ ਖਾਲੀ ਮੰਨ ਕੇ ਲੈ ਲੇ ਬੰਦਾ।
ਹਾਂ, ਬਾਕੀ ਵਾਲੀ ਖਾਲੀ ਮੰਨ ਕੇ ਲਵੇ ਬਾਈ, ਬਾਕੀ ਵਾਲੀ ਦੀ ਕਿਸਮਤ ਆ ਹਨਾ।
ਕੀਮਤ ਕੀਮਤ ਇਹਦੀ ਕੀ ਹੋਊਗੀ?
ਕੀਮਤ ਵੀਰੇ ਆਪਾਂ ਫੋਨ ਤੇ ਕਰ ਲਾਂਗੇ, ਜਮਾ ਜਾਇਜ਼ ਹੋ, ਜਮਾ ਲੈਣ ਦੇਣ ਵਾਲੇ ਭਾਈ ਹੋਣਗੇ ਆਪਣੇ।
ਜਾਇਜ਼ ਹੋਊਗੀ? ਦੂਜੇ ਨੰਬਰ ਜਿਹੜੀ ਕਾਲੀ ਵੱਛੀ ਦੇਖੀ ਜਾਂਦੇ ਆਪਾਂ, ਇਹਦੀ ਏਜ ਕਿੰਨੀ ਕਾ?
ਇਹਦੀ ਵੀਰੇ ਇਹ ਹੋ ਗਈ ਛੱਬੀ ਸਤਾਈ ਕੁ ਮਹੀਨਿਆਂ ਦੀ।
ਦੋ ਦੰਦ ਹੋ ਗਈ ਹੋਣੀ ਆ।
ਹਾਂ, ਇਹ ਦੋ ਦੰਦ ਹੋ ਗਈ ਵੀਰੇ ਇਹ।
ਠੀਕ ਹੈ, ਕੱਢੀ ਹੋਣੇ ਦੰਦ ਇਹਨੇ ਹਜੇ।
ਹਾਂਜੀ ਹਾਂ।
ਇਹਦੇ ਤਾਂ ਨਹੀਂ ਸੀਮਨ ਲੱਗਿਆ?
ਇਹਦੇ ਸੀਮਨ ਲੱਗਿਆ ਹੋਇਆ ਵੀਰੇ ਸੈਕਸਡ, ਇਹਦੇ ਵੀ ਇਹਦੇ ਲੱਗਿਆ ਹੋਇਆ ਸਨੋਮੈਨ ਦਾ।
ਕਿੰਨਾ ਟਾਈਮ ਹੋ ਗਿਆ ਲੱਗੇ ਨੂੰ?
ਇਹਦੇ ਵੀਰੇ ਹੋ ਗਿਆ ਡੇਢ ਮਹੀਨਾ।
ਲਗਭਗ ਮੰਨੀਏ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਗੱਭਣ ਹੋ ਚੈੱਕ ਚ ਆਉਂਦੀ ਹੈ,
ਹਾਂ ਹਾਂ, ਚੈੱਕ ਪਾਸ ਦੇ ਵਿੱਚ ਹੋ ਜੀ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ।
ਪਰ ਫਿਲਹਾਲ ਹਜੇ ਚੈੱਕ ਹੋਣੀ ਨਹੀਂ।
ਨਹੀਂ, ਹਜੇ ਚੈੱਕ ਪ੍ਰੋਪਰ ਨਹੀਂ ਹੋਣੀ, ਹੋ ਤਾਂ ਜਾਊ।
ਠੀਕ ਹੈ।
ਕਿਉਂ ਫਿਰ ਆਇਆ ਵੀ ਨੱਬੇ ਕੁ ਪਰਸੈਂਟ ਹੋ ਜੂਗੀ, ਦਸ ਕੁ ਪਰਸੈਂਟ ਰੋਇਆ ਰਹਿ ਜਾਂਦਾ।
ਮੰਨ ਲਾ ਕੇ ਚੱਲੀਏ ਵੀ ਪੰਦਰਾਂ ਦਿਨ ਚੈੱਕ ਕਰਵਾਉਣ ਦਾ ਫਾਇਦਾ ਵੀ ਹੈ ਨਹੀਂ ਆਪਾਂ ਨੂੰ।
ਹਾਂ ਹਾਂ, ਕਿ ਪੰਦਰਾਂ ਦਿਨ ਹੋਰ ਰੁਕ ਜਾਂਗੇ, ਉਹਦਾ ਕੀ ਜ਼ਿਆਦਾ ਆਪਣਾ।
ਠੀਕ ਹੈ, ਜੇ ਕੋਈ ਗੱਲ ਕਰਦਾ ਪੰਦਰਾਂ ਦਿਨ ਬਾਅਦ ਗੱਲ ਕਰ ਲੈ ਚਾਹੇ, ਹਨਾ?
ਹਾਂ ਹਾਂ ਹਾਂ, ਪੰਦਰਾਂ ਦਿਨਾਂ।
ਤੇ ਇਹਦਾ ਰਿਕਾਰਡ ਕੀ ਸੀਗਾ?
ਇਹਦਾ ਰਿਕਾਰਡ ਵੀਰੇ ਸੱਠ ਲੀਟਰ ਹੈ ਇਹਦੀ ਮਾਂ ਦਾ ਰਿਕਾਰਡ ਦਾ।
ਇਹਦੀ ਮਾਂ ਦਾ ਰਿਕਾਰਡ ਸੱਠ ਲੀਟਰ ਦੱਸਿਆ।
ਹਾਂ, ਸੱਠ ਲੀਟਰ ਦਾ।
ਸੋ ਵੀਰੋ ਸੱਠ ਲੀਟਰ ਇਹਦੀ ਮਾਂ ਦਾ ਰਿਕਾਰਡ ਦੱਸਿਆ ਗਿਆ। ਤੇ ਝੋਲੀ ਵਗੈਰਾ ਥਣ ਚਾਰੇ ਓਕੇ ਵੀਰੇ?
ਵੀਰੇ ਤਿੰਨਾਂ ਦੇ ਚਾਰੇ ਚਾਰੇ ਥਣ ਨੇ।
ਫੜੀ ਮਾੜਾ ਜਿਹਾ।
ਸੋ ਦੇਖੋ ਝੋਲੀ ਚੰਗੇ ਥੋੜੀ ਖੁੱਲੀਆਂ ਫਿਰਦੀਆਂ, ਦਿਖਾਉਣ ਦੀ ਆਪਾਂ ਕੋਸ਼ਿਸ਼ ਪੂਰੀ ਕਰਾਂਗੇ। ਸੋ ਦੇਖੋ ਝੋਲੀ, ਬਸ ਠੀਕ ਆ, ਓਕੇ। ਸੋ ਦੇਖ ਸਕਦੇ ਝੋਲੀ ਚਾਰੇ ਥਣ ਹਨਾ।
ਝੋਲੀ ਵੀਰੇ ਪੂਰੀ ਫੁੱਲ ਝੋਲੀ ਐ, ਨਹੀਂ ਹੈਗੀ ਵੀ ਜੰਮੀ ਮਾੜੀ ਮੋਟੀ ਹੈ ਵੀ ਹੈ ਨਹੀਂ ਹਨਾ।
ਠੀਕ ਹੈ, ਤੇ ਬੋਦੀ ਵਗੈਰਾ ਚੰਗੀ ਆ, ਛੱਡ ਦੇ ਕੋਈ ਗੱਲ ਨਹੀਂ। ਤੇ ਸਾਂਭੀਆਂ ਵਗੈਰਾ ਵੀ ਆਪਣੇ ਮੂਹਰੋਂ ਵੀ ਵਧੀਆ ਸਾਂਭੀਆਂ ਜਾਂ ਤੇ ਆਪਾਂ ਵੀ ਕੇਅਰ ਚੰਗੀ ਕਰੀ ਨੇ ਇਹਨਾਂ ਦੀ ਹਨਾ।
ਹਾਂਜੀ ਹਾਂ ਬਾਈ।
ਇਹਦੀ ਕੀਮਤ ਕੀ ਹੋਊ?
ਇਹਦੀ ਕੀਮਤ ਵੀ ਆਪਾਂ ਫੋਨ ਤੇ ਕਰ ਦਿਆਂਗੇ।
ਤੇ ਅੱਗੇ ਤਿੰਨ ਨੰਬਰ ਟੈਗ ਜਿਹੜੀ ਉਹ ਖੜੀ ਆ।
ਹਾਂਜੀ, ਉਹ ਖੀਰੀ ਹੈ ਵੀਰੇ ਉਹ।
ਅੱਛਾ, ਉਹ ਹੈਗੀ ਆ ਬਿਲਕੁਲ ਖੀਰੀ ਹਨਾ।
ਹਾਂ, ਉਹ ਖੀਰਾ ਵਿੱਚ ਜਮਾ ਬਿਲਕੁਲ।
ਠੀਕ ਹੈ, ਉਹਦੀ ਏਜ ਕਿੰਨੀ ਕੁ ਅੰਦਾਜ਼ਾ?
ਇਹਦੀ ਤਾਂ ਵੀਰੇ ਹਜੇ ਪੰਦਰਾਂ ਕੁ ਮਹੀਨਿਆਂ ਦੀ, ਇਹਦੀ ਹਾਈਟ ਹੂਟ ਬਹੁਤ ਜ਼ਿਆਦਾ ਕਰਨੀ, ਝੋਲੀ ਇਹਦੀ ਬਹੁਤ ਚੰਗੀ ਹੈ।
ਇਹਦੇ ਤਾਂ ਸੀਮਨ ਵਗੈਰਾ ਕੋਈ ਲੱਗਿਆ?
ਨਹੀਂ, ਇਹ ਹੀਟ ਚ ਆਈ ਵੀ ਵੀਰੇ।
ਠੀਕ ਹੈ
ਹਾਂ, ਆਪਾਂ ਸੀਮਨ ਲੈ ਰੱਖੇ ਸੀਗੇ ਇਹਦੇ, ਬਸ ਦੇਖਦੇ ਆ ਵੀ ਜਾਂ ਤਾਂ ਅੱਜ ਸ਼ਾਮ ਤੱਕ ਜਾਂ ਕੱਲ ਤੱਕ ਇਹਦੇ ਆਪਾਂ ਲਵਾ ਦਿਆਂਗੇ ਆਪਣਾ ਹਲਕ ਦਾ।
ਠੀਕ ਹੈ ਠੀਕ ਹੈ, ਹਲਕਾ ਦੇ ਸੀਮਨ ਲਗਾਉਣਾ।
ਹਾਂ ਹਾਂ, ਹਲਕ ਦਾ ਆਪਣੇ ਕਿਉਂ ਇਹਦੀ ਇਹਦੀ ਉਹਨਾਂ ਨਾਲੋਂ ਵੀ ਜ਼ਿਆਦਾ ਬਰੀਡ ਆ।
ਠੀਕ ਹੈ ਠੀਕ ਹੈ, ਇਹਦਾ ਰਿਕਾਰਡ ਮਦਰ ਕੀ ਸੀ?
ਇਹਦਾ ਵੀਰੇ ਪੈਂਤੀ ਪਲੱਸ ਆ।
ਪੈਂਤੀ ਪਲੱਸ ਇਹਦੀ ਮਾਂ ਦਾ ਰਿਕਾਰਡ।
ਹਾਂ
ਤੇ ਜੇ ਕੋਈ ਵੀ ਤਿੰਨੇ ਖਰੀਦਦਾ ਹੋਇਆ ਆਪਾਂ ਇਕੱਠੀਆਂ ਦੇ ਦਾਂਗੇ ਤਿੰਨੇ, ਗੁੰਜਾਇਸ਼ ਵਗੈਰਾ ਵਧੀਆ ਕਰਾਂਗੇ।
ਹਾਂ, ਤਿੰਨੇ ਇਕੱਠੀਆਂ ਦੇ ਦੇਂਗੇ, ਗੁੰਜਾਇਸ਼ ਵਧੀਆ ਕਰ ਦਿਆਂਗੇ ਵੀਰੇ।
ਠੀਕ ਹੈ, ਤੇ ਨੰਬਰ ਬੋਲ ਦਿਓ ਦੁਬਾਰਾ ਆਪਣਾ।
ਨੰਬਰ ਵੀਰੇ ਆਪਣਾ ਅਠਾਨਵੇਂ ਸੱਤ ਸੌ ਪੈਂਹਠ ਛਿਹੱਤਰ ਦੋ ਸੌ ਬਹੱਤਰ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ ਪੈ ਗਿਆ। ਤਿੰਨ ਐਚ ਐਫ ਦੀਆਂ ਬੱਚਿਆਂ ਦਿਖਾ ਤੇ ਦੋ ਖੀਰੀਆਂ ਤੇ ਇੱਕ ਦੋਂਦੀ। ਕੋਈ ਵੀ ਨਕਸ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।